ਹੈਲੋ।
ਹਾਂ ਰਾਜੇ ਪੁੱਤ।
ਤੇ ਭੂਆ, ਅੱਜ ਪ੍ਰੋਗਰਾਮ ਬਣਾਇਆ ਸੀ ਤੇ ਅਸੀਂ ਆਉਣ ਲੱਗਾ ਸਾਰਾ ਟੱਬਰ ਤੇ ਤੋਂ।
ਜੀ ਸਦਕੇ ਆਓ ਪੁੱਤ, ਜਦੋਂ ਮਰਜ਼ੀ ਆਓ।
ਸਬਜੀ ਵਧੀਆ ਜੀ, ਘੈਂਟ ਜੀ ਬਣਾ ਛੱਡੀ ਰੋਟੀ ਨਾ।
ਕੋਈ ਗੱਲ ਨਹੀਂ ਪੁੱਤ, ਸਬਜ਼ੀ ਤੇ ਮੈਂ ਕਿਤੇ ਐ ਸੋਹਣੀ ਬੜੀ ਤਿਆਰ ਕਰਕੇ ਰੱਖੀ ਆ।
ਬਣਾ ਵੀ ਲਈ ਆ?
ਭਾਵੇਂ ਦੁਪਹਿਰੇ ਆ ਜਾਓ।
ਉਹ ਸਬਜੀ ਬਣਾਈ ਕਿਹੜੀ ਉਹ?
ਸਬਜ਼ੀ ਦੀ ਤੇ ਤੂੰ ਗੱਲ ਹੀ ਛੱਡ ਦੇ ਨਾ।
ਹਾਂ।
ਤੂੰ ਨਾ ਕਿਸੇ ਹੋਟਲ, ਢਾਬੇ, ਕਿਸੇ ਵਿਆਹ ਸ਼ਾਦੀ ਚ ਇਹੋ ਜਿਹੀ ਸਬਜ਼ੀ ਨਹੀਂ ਖਾਧੀ ਹੋਣੀ।
ਉਹ ਸਬਜੀ ਦਾ ਨਾਂ ਤੇ ਹੋਊਗਾ ਕੋਈ।
ਫੁੱਫੜ ਤੇਰਾ ਬੜਾ ਖੁਸ਼ ਹੋ ਕੇ ਖਾਂਦਾ ਪੁੱਤ।
ਉਹ ਬਣਾਈ ਕਿਹੜੀ ਸਬਜੀ, ਉਹਦਾ ਨਾਂ ਕੀ ਆ?
ਜੁੱਤੀ ਭੜਥਾ।
ਜੁੱਤੀ ਭੜਥਾ? ਇਹ ਕਿਹੜੀ ਨਵੀਂ ਆਈਟਮ ਤੂੰ ਬਣਾ ਛੱਡੀ, ਜੁੱਤੀ ਭੜਥਾ? ਕਿਤੇ ਜੁ- ਜੁੱਤੀਆਂ ਕੱਟ ਕੇ ਭੜਥਾ ਬਣਾਇਆ ਈ?
ਓਹੋ ਪੁੱਤ, ਤੂੰ ਉਹ ਤੈਨੂੰ
ਜੇ ਬਣਾਈ ਆ ਨਾ ਸਬਜੀ,
ਬੱਤੀ ਮਸਾਲੇ ਪਾ ਕੇ ਬਣਾਈ ਆ।
ਜੁੱਤੀ ਭੜਥਾ ਜਿਹੜੀ ਕਹਿਣ ਡਈ, ਮੈਨੂੰ ਪਹਿਲਾਂ ਫੋਟੋ ਭੇਜ।
ਤੈਨੂੰ ਘਲਾਉਣੀ ਫੋਟੋ ਪੁੱਤ। ਹਾਂ, ਤੂੰ ਵੇਖ ਤੇ ਤੇਰੀ ਤੇ ਵੇਖ ਕੇ ਭੁੱਖ ਲੱਥ ਜਾਣੀ ਆ।
ਉਹ ਫੋਟੋ ਭੇਜ। ਉਹ ਮੈਂ ਲਾਇਆ ਹਿਸਾਬ ਆ, YouTube ਜਦੋਂ ਦੀਆਂ ਪਿੰਡਾਂ ਦੀਆਂ ਜਨਾਨੀਆਂ ਵੇਖਣ ਲੱਗ ਪਈਆਂ ਨਾ, ਇਹ ਬੜੇ ਤਜਰਬੇ ਕਰਦੀਆਂ। ਇਹ ਵੀ YouTube ਵਾਲੇ ਤਜਰਬੇ ਦੀ ਕਾਢ ਹੀ ਆ ਭੂਆ, ਅਸੀਂ ਨਹੀਂ ਆਉਣਾ ਆਣਾ ਵੀ।